ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈੜ ਦਿਖਾਉਣੀ ਆ ਵੱਡੀ HF ਵਾਲੀ ਤੇ ਸੂਈ ਸਵਾਈ ਆ। ਡਿਟੇਲ ਇਹਦੇ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀ ਮੋਗਾ।
ਮੋਬਾਈਲ ਨੰਬਰ ਆਪਣਾ?
8195096573।
81950 965 73।
96573। 73।
ਇਹ ਜਿਹੜੀ ਬੈੜ ਆਪਾਂ ਦੇਖੀ ਨੇ, ਕਿਹੜਾ ਸੂਆ ਸੂਈ ਆ ਜੀ?
ਇਹ ਵੀਰੇ ਕਹਿਣ ਨੂੰ ਭਾਵੇਂ ਦੂਜਾ ਕਹਿੰਦੇ, ਹੈ ਕਿ ਦੂਜਾ ਹੀ ਕਹਿੰਦਾ, ਇਹ ਰੀਜਨਲ ਤੀਜਾ ਸੂਆ।
ਤੀਜਾ ਸੂਆ ਸੂਈ ਆ।
ਰੀਜਨਲ ਵਾਲਾ।
ਤੇ ਜੇਰ ਇਹਦੀ ਆ ਪਈ ਹਨਾ?
ਹਾਂਜੀ ਵੀਰੇ।
ਬੱਚਾ ਇਹਨੇ ਕੀ ਪਤਾ?
ਬੱਚੀ ਦਿੱਤੀ ਵੀਰੇ, ਬਾਹਲੀ ਯਾਰ ਨਜਾਇਜ਼ ਚੰਗੀ ਬੱਚੀ ਆ।
ਕਰੀ ਮਾੜੀ ਬੱਚੀ। ਸੋ ਵੀਰੋ ਬੱਚੀ ਫੁੱਲ ਬਰੀਡ ਦੇ ਬੱਚਾ, ਜਿਹਨੂੰ ਵੱਡੀ ਬੱਚੀ ਕਹਿ ਦਿੰਦੇ ਆ ਪੂਰੀ ਹਨਾ।
ਬਾਹਲੀ ਯਾਰ ਨਜਾਇਜ਼ ਚੰਗੀ ਆ।
ਪਤਾ ਨਹੀਂ ਕਿਹੜੇ ਸੀਮਨ ਦੀ ਹੈ ਹਨਾ।
ਆਪਾਂ ਐਵੇਂ ਗੱਪ ਮਾਰੀ, ਆਪਾਂ ਪੁੱਛਿਆ ਨੀ ਯਾਰ ਕਿਹੜੇ ਸੀਮਨ ਦੀ ਆ, ਤੇ ਪਰ ਚੰਗੇ ਦੀ ਉਹ ਦਿਸੀ ਜਾਂਦੀ ਆ ਤਾਂ।
ਠੀਕ ਹੈ। ਮੇਰੇ ਹਿਸਾਬ ਨਾਲ ਮਹੀਨਾ ਦੁੱਧ ਪਿਆੜਾ ਬੱਚੀ ਇਕੱਲੀ 20 ਬਾਈ 15 20 ਹਜ਼ਾਰ ਦੀ ਹੈ।
ਹੈਗੀ ਆ ਵੀਰੇ, ਹੈਗੀ ਆ।
ਜਾਇ ਗੱਲ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਨੇ ਗਰੰਟੀ ਵਾਲਾ 22 ਕਿੱਲੋ ਤੱਕ ਦੂਜੇ ਸੂਏ।
ਠੀਕ ਹੈ।
22 23 ਕਿੱਲੋ ਕਹਿ ਕੇ ਐਲਗੀ ਦਾ ਬੰਦਾ ਸੇਵਾ ਵਾਲਾ ਵੱਧ ਲੈ ਲਊਗਾ।
ਠੀਕ ਹੈ, ਮੰਨ ਕੇ ਚੱਲੀਏ ਵੀ 20 ਮੰਨ ਕੇ ਲੈ ਜੇ ਚਾਹੇ ਬੰਦਾ।
ਮੰਨ ਕੇ ਲੈ ਜੇ ਵੀਰੇ, 20 ਮੰਨ ਕੇ ਲੈ ਜੇ।
ਠੀਕ ਹੈ, ਚੋਣ ਚ ਬਾਜੀ ਇੱਕ ਨੰਬਰ ਆ।
ਇੱਕ ਨੰਬਰ ਆਪਣਾ ਧਾਰਾ ਹੀ ਮਾਰ ਦਿੰਦਾ
ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ। ਕਿਆ ਬਾਤ ਆ, ਮੂੰਹ ਲਸਣਾ ਚ ਮਾਰ ਦੇ ਵੀਰੇ। ਸੋ ਚਵਾਈ ਦੇਖੋ, ਕੋਈ ਭੂਰ ਸਾਰ ਨਹੀਂ, ਗੋਲ ਚਵਾਈ ਆ, ਪੂਰੀ ਸਾਫ ਸੁਥਰੀ।
ਵੀਰੇ। ਨਾ ਜੇਰ ਪਈ ਉਹ ਕੱਢਿਆ ਦਾ 5-6 ਕਿੱਲੋ ਬਹੁਤ।
ਠੀਕ ਹੈ, ਤੇ ਮੰਨ ਕੇ ਚੱਲੇ ਵੀ 5 ਕਿੱਲੋ ਲਗਭਗ ਬੋਲਾ ਚੋਇਆ ਵਾ, 20 ਦੀ ਐਵਰੇਜ ਮੰਨ ਕੇ ਲੈ ਜੇ ਬੰਦਾ।
ਹਾਂ, ਬੱਚੀ ਚੰਗਾ ਕੇ 5 ਕਿੱਲੋ ਕੱਢਿਆ।
ਠੀਕ ਹੈ, ਪਰ ਬੱਚਾ ਬਹੁਤ ਪਿਆਰਾ ਪਿੱਛੇ ਹਨਾ।
ਬਾਹਲੀ ਨਹੀਂ ਚੰਗੀ ਯਾਰ।
ਸੋ ਬੱਚੀ ਦਾ ਕੋਈ ਮੁੱਲ ਨਹੀਂ, ਬੈੜ ਵੱਡੀ ਬੈੜ ਆ ਤੇ ਖੋਣੀ ਤੋਂ ਉੱਪਰ ਜਾਂਦੀ ਆ ਬੱਚੀ। ਦੇਖਣ ਵਾਲਾ ਖਾਣੀ ਨੂੰ ਕਹਦੇ ਬਈ ਮਹੀਨੇ ਦੀ ਸੂਈ ਵੀ ਆ, ਉਹਦੇ ਸਾਹਮਣੇ ਤਾਜ਼ੀ ਸੂਈ ਆ ਹਨਾ।
ਬਿਲਕੁਲ ਸਹੀ ਆ।
ਸੋ ਵੀਰੋ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਤੀਜਾ ਸੂਆ ਬੈੜ ਸੂਈ ਵੀ ਆ ਤੇ ਥੋੜਾ ਪੇਟ ਭਾਰਾ ਜਿਹਾ ਰੱਖਦੀ ਆ ਹਨਾ।
ਪੇਟਲਾ ਭਰਾ ਕੇ ਹੈ, ਪਰ ਉਹ ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਇਹ ਜੀਆਂ ਦੀ ਗੋਲੀ ਦੇਣ ਵਾਲੇ ਲੱਗਦਾ ਹਨਾ।
ਹਾਂ, ਉਹ ਬੰਦਾ ਨੇ ਗੋਲੀ ਗੋਲੀ ਨਾਲ ਪਾਣੀ ਦਿੱਤੀ ਨੀ ਗੀ।
ਠੀਕ ਹੈ, ਸੋ ਬੈੜ ਚੰਗੀ ਆ, ਜਿੰਦ ਜਾਨ ਰਾਜੀ ਸਾਮੀ ਬੜੀ ਵੀ ਬਹੁਤ ਜ਼ਿਆਦਾ ਆ। ਤੀਜਾ ਸੂਆ ਬੈੜ ਸੂਈ ਆ, ਕੱਦ ਬੈੜ ਦੇਖੋ, ਜਿੰਦ ਜਾਨ ਬਹੁਤ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਆਇਆ, ਨਹੀਂ ਕੋਈ ਚੱਕਰ ਵੀ ਲੱਤ ਛੱਡ ਵਾਲੀ ਆ, ਇੱਥੇ ਬੇਖੜਾ ਕੇ ਧਾਰਾ ਮਾਰੀ ਜਾਂਦਾ।
ਠੀਕ ਹੈ, ਜਿੱਥੇ ਮਰਜ਼ੀ ਧਾਰਾ ਮਾਰ ਲਓ, ਕੋਈ ਭੂਰ ਸਰਨਾ ਨਹੀਂ, ਕੋਈ ਥਣ ਚ ਘਾਟ ਵਾਧ ਨਹੀਂ ਹਨਾ।
ਹਾਂਜੀ ਵੀਰੇ।
ਤੇ ਫਿਰ ਵੇਚਣੀ ਆਪਾਂ ਕਿੰਨੇ ਦੀ ਆ ਇਹ?
ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਲੋਕ ਤਾਂ 80 85 ਕਰੀ ਜਾਂਦੇ ਆ, ਆਪਾਂ 60,000 ਦੇ ਵੀਰੇ ਮਾਨਤਾਨ ਕਰ ਦਾਂਗੇ।
ਠੀਕ ਹੈ। ਸੋ ਵੀਰੇ 60,000 ਦੇ ਵਿੱਚੋਂ ਆਏਗਾ ਤਾਂ ਮਾਣ ਹੋਊਗਾ ਵੀਰੇ?
ਕਰ ਦਾਂਗੇ ਵੀਰੇ, ਕਰ ਦਾਂਗੇ, ਕੋਈ ਚੱਕਰ ਨਹੀਂ।
ਦੁੱਧ ਮੰਨ ਕੇ ਚੱਲੇ 20 ਮੰਨ ਕੇ ਲੈ ਲੇ ਬੰਦਾ ਹਨਾ।
ਦੁੱਧ ਤਾਂ ਵੀਰੇ 25 ਕਿੱਲੋ ਦਊ, 22 23 ਕਿੱਲੋ ਦਿੱਤਾ ਦੂਜੇ ਸੂਏ, 25 ਕਿੱਲੋ ਹੀ ਦਊਗੀ ਪਰ।
ਠੀਕ ਹੈ, ਪਰ ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੇ ਚੰਗੇ, ਮਿਲਕ ਵੇਨ ਚੰਗੀ ਹੈ ਹਨਾ।
ਹਾਂਜੀ ਵੀਰੇ।
ਤੇ ਬਾਕੀ ਬੱਚਾ ਬਹੁਤ ਪਿਆਰਾ, ਉਹਦਾ ਕੋਈ ਮੁੱਲ ਨਹੀਂ। ਮਾੜੀ ਬੱਚੀ ਕਰੀ ਉਹਨੇ, ਬੱਚੀ ਦਿਖਾ ਦਈਏ ਆਪਾਂ। ਸੋ ਵੀਰੋ ਬੱਚੀ ਦੇਖ ਸਕਦੇ ਹੋ, ਬੱਚੀ ਦਾ ਕੋਈ ਮੁੱਲ ਨਹੀਂ, ਪੂਰੀ ਵੱਡੀ ਬੱਚੀ ਹੈ ਜਮਾ। ਜਿਹੜੇ ਵੀ ਡਿਮਾਂਡ ਕਰਦੇ ਆ 20,000 ਬੱਚੀ ਦਾ ਲਾ ਦਾਂਗੇ, ਗਾ ਦਾ ਫ੍ਰੀ ਰਹਿ ਜੂ ਪਿੱਛੇ।
ਗਾਂ ਦਾ ਫ੍ਰੀ ਰਹੂ ਵੀਰੇ, ਬੱਚੀ ਦਾ ਮੁੱਲ ਕੋਈ ਨਹੀਂ, ਮਹੀਨਾ ਬੱਚੀ ਕਰੇ ਸਾਹਮਣੇ ਗਾਂ ਦਾ ਫ੍ਰੀ ਹੋਊ।
ਠੀਕ ਹੈ, ਠੀਕ ਹੈ। ਤੇ ਨੰਬਰ ਬੋਲ ਦੀ ਵੀਰ ਦੁਬਾਰਾ ਆਪਣਾ।
ਨੰਬਰ 81950965 965
81950 96533, ਪਿੰਡ ਢੁੱਡੀਕੇ 73, ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ।
73 ਵੀਰੇ, 73।
ਵੀਡੀਓ ਦੇਖਣ ਲਈ ਸਭ ਦਾ।